ਅੱਜ ਦੀ ਕਹਾਣੀ ਬਹੁਤ ਹੀ ਸਧਾਰਨ ਜਿਹੀ ਪਿਆਰ ਕਹਾਣੀ ਹੈ। ਇਹ ਕਹਾਣੀ ਉਸ ਜੋੜੇ ਦੀ ਕਹਾਣੀ ਹੈ ਜਿਹਨੂੰ ਪਹਿਲੀ ਨਜ਼ਰ ਦੇ ਵਿੱਚ ਇੱਕ ਦੂਜੇ ਦੇ ਨਾਲ ਪਿਆਰ ਹੋ ਜਾਂਦਾ। ਬਾਈ ਦਾ ਰੰਗ ਭਾਵੇਂ ਪੱਕਾ ਤੇ ਭੈਣ ਦਾ ਰੰਗ ਵੀ ਬਹੁਤ ਜ਼ਿਆਦਾ ਗੋਰਾ ਹੈ ਤੇ ਭੈਣ ਵੀ ਸੋਹਣੀ ਸੁਨੱਖੀ ਵੀ ਹੈ। ਪਹਿਲੀ ਨਜ਼ਰ ਦੇ ਵਿੱਚ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਹੈ। ਉਹ ਪਿਆਰ ਕਿਵੇਂ ਪ੍ਰਵਾਨ ਚੜ੍ਹਦਾ, ਕਿਵੇਂ ਉਸ ਪਿਆਰ ਲਈ ਇਹ ਜੱਦੋ ਜਹਿਦ ਕਰਦੇ ਆ, ਇਹ ਅੱਜ ਸਾਰੀ ਕਹਾਣੀ ਦੇ ਵਿੱਚ ਤੁਹਾਨੂੰ ਦੱਸਾਂਗੇ। ਭੈਣ ਹੋਰੀ ਦੱਸਦੇ ਆ ਕਿ ਮੈਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਇਹ ਲੱਗਿਆ ਕਿ ਇਹ ਇਹ ਸ਼ਖਸ ਹੈ ਜਿਹੜਾ ਇਹ ਮੇਰਾ ਹੋ ਸਕਦਾ ਤੇ ਮੈਂ ਇਸ ਨੂੰ ਪੂਰੀ ਜ਼ਿੰਦਗੀ ਇਹਦੇ ਨਾਲ ਬਤੀਤ ਕਰ ਸਕਦੀ ਹਾਂ। ਬਾਈ ਦੱਸਦਾ ਕਿ ਮੈਂ ਤਾਂ ਸਿਰਫ ਪਾਣੀ ਫੜਾਉਣ ਹੀ ਗਿਆ ਸੀ, ਪਤਾ ਨਹੀਂ ਕੀ ਹੋਇਆ ਕਿ ਅਜਿਹਾ ਇੱਕ ਦੂਜੇ ਦੀਆਂ ਨਜ਼ਰਾਂ ਮਿਲੀਆਂ ਤਾਂ ਦੋਵਾਂ ਨੂੰ ਇੱਕ ਦੂਜੇ ਦੇ ਨਾਲ ਪਿਆਰ ਹੋ ਗਿਆ। ਭਾਵੇਂ ਦੋਵਾਂ ਦੇ ਰੰਗ ਦੇ ਵਿੱਚ ਫਰਕ ਹੈ, ਦੋਵਾਂ ਦੇ ਕੱਦ ਦੇ ਵਿੱਚ ਫਰਕ ਹੈ, ਪਰ ਇਹ ਕਹਾਣੀ ਇਹ ਦੱਸੂਗੀ ਕਿ ਪਿਆਰ ਨਾ ਉੱਚਾ ਲੰਮਾ ਦੇਖਦਾ, ਨਾ ਗੋਰਾ ਕਾਲਾ ਦੇਖਦਾ। ਇਹ ਕਹਾਣੀ ਸੁਣਦੇ ਹੋਏ ਤੁਹਾਨੂੰ ਇੱਕ ਐਸੀ ਗੱਲ ਦਾ ਅਹਿਸਾਸ ਹੋਵੇਗਾ ਕਿ ਪਿਆਰ ਬਹੁਤ ਦੁਨੀਆ ਦੀ ਜਿਹੜੇ ਪੈਮਾਨੇ ਆ ਉਹਨਾਂ ਤੋਂ ਕਿਤੇ ਉੱਪਰ ਦੀ ਚੀਜ਼ ਹੈ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਓ ਜੇ। ਕਮੈਂਟ ਸੈਕਸ਼ਨ ਦੇ ਵਿੱਚ ਜਦੋਂ ਜਾਓਗੇ ਤਾਂ ਹਾਈਪ ਦਾ ਇੱਕ ਬਟਨ ਹੁੰਦਾ, ਉਹ ਬਿਲਕੁਲ ਮੁਫਤ ਹੈ, ਉਹ ਦਬਾ ਦਿਓ। ਉਸ ਬਟਨ ਦੇ ਨਾਲ ਸਾਡੀ ਵੀਡੀਓ ਨੂੰ ਹੋਰ ਵੀ ਵੱਧ ਰੀਚ ਮਿਲੂਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ।
ਠੀਕ ਹੈ
ਠੀਕ ਹੈ, ਬਹੁਤ ਵਧੀਆ ਜੀ।
ਵੀਰੇ। ਅੱਜ ਆਪਾਂ ਤੁਹਾਡੇ ਰਿਸ਼ਤੇ ਬਾਰੇ ਗੱਲਬਾਤ ਕਰਾਂਗੇ
ਹਾਂਜੀ।
ਠੀਕ ਹੈ।
ਤੇ ਸ਼ੁਰੂ ਤੋਂ ਕਰਦੇ ਹਾਂ ਵੀ ਸ਼ੁਰੂ ਤੋਂ ਬਈ ਤੁਸੀਂ ਅ, ਅ, ਬਚਪਨ ਤੁਹਾਡਾ ਕਿਵੇਂ ਸੀਗਾ?
ਬਚਪਨ ਠੀਕ ਸੀ, ਬਹੁਤ ਵਧੀਆ ਸੀਗਾ ਜੀ।
ਹੂੰ।
ਪੜ੍ਹਦੇ ਰਹੇ ਸੀ, ਕੰਮ ਕਾਰ ਵੀ ਕਰਦੇ ਸੀਗੇ, ਪੜ੍ਹਦੇ ਸੀ।
ਹੂੰ।
ਮੈਂ ਆਪਣੇ ਬਹੁਤ ਵਧੀਆ ਰਹਿ ਜਾਣੀ ਕਿ ਵਧੀਆ ਸੀ।
ਹੂੰ। ਤੁਹਾਡਾ ਕਿਵੇਂ ਸੀ?
ਸਾਡਾ ਬਚਪਨ ਬਹੁਤ ਮਤਲਬ ਸਿੱਧਾ ਸੀ ਜੀ। ਅਸੀਂ ਚਾਰ ਭੈਣਾਂ ਜੀ, ਮਤਲਬ ਚਾਰ ਭੈਣਾਂ ਸੀਗੀਆਂ ਤੇ ਦੋ ਬ੍ਰਦਰ ਸੀ ਸਾਡੇ ਜੀ।
ਹੂੰ। ਹੂੰ।
ਤੇ ਮਤਲਬ ਮੇਰੇ ਪੇਰੈਂਟਸ ਗਰੀਬ ਬਹੁਤ ਸੀ, ਗਰੀਬ ਹੀ ਘਰ ਦੀ ਕੁੜੀ ਕੁੜੀ ਹਾਂ ਜੀ ਮੈਂ।
ਹੂੰ।
ਤੇ ਉਹਨਾਂ ਨੇ ਮਤਲਬ ਸਾਨੂੰ ਚਾਰਾਂ ਨੂੰ ਪੜ੍ਹਾਇਆ ਲਿਖਾਇਆ ਵਧੀਆ, ਮਤਲਬ ਵਧੀਆ ਗਿਆ ਤੇ
ਹੂੰ।
ਵਿਆਹ ਸ਼ਾਦੀ ਕੀਤੀ।
ਵਧੀਆ ਘਰ ਬਾਰ ਕਰ।
ਹੂੰ। ਤੁਸੀਂ ਇੱਕ ਦੂਜੇ ਨੂੰ ਪਹਿਲੀ ਵਾਰੀ ਕਿਵੇਂ ਮਿਲੇ, ਕਿੱਥੇ ਵੇਖਿਆ ਇੱਕ ਦੂਸਰੇ ਨੂੰ?
ਮੇਰਾ ਜਿਹੜਾ ਵੱਡਾ ਵੀਰ ਸੀ ਨਾ, ਵੱਡਾ ਬ੍ਰਦਰ ਮਤਲਬ ਜੀ, ਉਹ ਇਹਨੇ ਇਸ ਤੋਂ ਵੱਡੀ ਭੈਣ ਨਾਲ ਉਹਨਾਂ ਦੀ ਸ਼ਾਦੀ ਹੋਈ ਸੀ।
ਹੂੰ। ਅੱਛਾ।
ਹਾਂਜੀ।
ਹੂੰ।
ਉਹਨਾਂ ਦੀ ਸ਼ਾਦੀ ਹੋਣ ਕਰਕੇ ਸਾਡੇ ਨਾਲ ਆਉਣ ਜਾਣ ਰਿਲੇਸ਼ਨ ਹੋਇਆ, ਜਿਵੇਂ ਕਿ ਇਹ ਆਏ ਤਾਂ ਅਸੀਂ ਇੱਕ ਦੂਜੇ ਨੂੰ ਵੀ ਜਿਵੇਂ ਦੇਖਿਆ,
ਹੂੰ। ਹੂੰ।
ਹਾਂਜੀ।
ਇੱਕ ਦੂਜੇ ਨੂੰ ਸਾਨੂੰ ਜਿਵੇਂ ਨਜ਼ਰ ਨਜ਼ਰ ਮਿਲਦੀ ਹੈ ਜੀ, ਬਹੁਤ ਪਿਆਰ ਹੋ ਜਾਂਦਾ, ਯਾਨੀ
ਹੂੰ।
ਹਾਂਜੀ।
ਕਿ ਮੈਂ ਪਸੰਦ ਕੀਤਾ, ਪਸੰਦ
ਹੂੰ। ਹੂੰ।
ਤੇ
ਕੀਤਾ। ਕੁਝ ਦਿਨ ਅਸੀਂ ਫੋਨ ਤੇ ਵੀ ਗੱਲਾਂ ਕਰਦੇ ਰਹੇ,
ਤੇ ਮਤਲਬ ਕਾਫੀ ਦੋ ਤਿੰਨ ਮਹੀਨੇ ਫੋਨ ਤੇ ਹੀ ਮਤਲਬ ਗੱਲ ਕਰਦੇ ਰਹੇ।
ਹੂੰ। ਨਹੀਂ ਚਲੋ ਆਪਾਂ ਹਜੇ ਤਾਂ
ਗੱਲਬਾਤ ਕਰਦੇ ਰਹੇ।
ਹਾਂਜੀ।
ਪਸੰਦ ਤੇ ਆ ਵੀ ਇੱਕ ਦੂਜੇ ਨੂੰ ਦੇਖਿਆ ਤੁਸੀਂ,
ਹਾਂਜੀ
ਹਾਂਜੀ।
ਕੀ ਐਸਾ ਕੀ ਤੁਹਾਨੂੰ ਮਨ ਚ ਆਉਂਦਾ, ਬੰਦੇ ਦੇ ਇੱਕ ਮਨ ਚ ਆਉਂਦਾ ਵੀ ਹਨਾ ਵੀ ਇਹ ਮੇਰਾ ਨਾ ਵੀ ਪਾਰਟਨਰ ਲਾਈਫ ਦਾ ਬਣ ਸਕਦਾ ਹੈ।
ਹਾਂਜੀ।
ਹਾਂਜੀ।
ਤੁਸੀਂ ਇਹ ਕੀ ਤੁਹਾਡੇ ਇਹੋ ਜਿਹੀ ਗੱਲ ਇਹਨਾਂ ਨੂੰ ਵੇਖ ਕੇ ਦੋਵਾਂ ਦੇ ਆਈ ਮਨ ਚ ਇੱਕ ਦੂਜੇ ਨੂੰ?
ਮੈਨੂੰ ਦੇਖ ਕੇ ਮਨ ਚ ਆਈ ਜਦ ਮੇਰਾ ਬ੍ਰਦਰ ਵੈਸ਼ ਸੀ, ਇਹਨਾਂ ਦੇ ਘਰੇ ਗਿਆ ਸੀ ਜੀ, ਮੈਨੂੰ ਇਹਨਾਂ ਦਾ ਪਰਿਵਾਰ ਘਰ ਜਾਣੀ ਕਿ ਬਹੁਤ ਵਧੀਆ ਲੱਗਿਆ, ਜਾਣੀ ਕਿ ਬਹੁਤ ਹੀ ਇੱਜ਼ਤਦਾਰ ਲੱਗੇ ਜਾਣੀ ਕਿ ਬੰਦੇ ਵਧੀਆ ਇੱਜ਼ਤ ਕਰਦੇ ਆ, ਵਧੀਆ ਇੱਜ਼ਤ ਮਾਣ ਨਾਲ ਬੁਲਾਉਂਦੇ ਆ।
ਹੂੰ ਹੂੰ ਹੂੰ
ਆਸੇ ਪਾਸੇ ਵੀ ਪਤਾ ਲੱਗਾ ਵੀ ਠੀਕ ਹੈ, ਇੱਜ਼ਤ ਕਰਦੇ ਆ।
ਹੂੰ ਹੂੰ
ਫਿਰ ਇਹਨਾਂ ਨੂੰ ਦੇਖਿਆ, ਇਹਨਾਂ ਨਾਲ ਜਿਵੇਂ ਮੋਹ ਪਿਆਰ ਹੋਇਆ ਬਈ ਇਹਨਾਂ ਨੂੰ ਵੀ ਮੇਰੇ ਨਾਲ ਜਾਣੀ ਕਿ ਮੋਹ ਪਿਆਰ ਹੋਇਆ ਐਵੇਂ ਕਹੀਏ।
ਹੂੰ।
ਹਾਂਜੀ।
ਪਰ ਅਸੀਂ
ਤੁਹਾਨੂੰ ਕੀ ਲੱਗਿਆ ਜੀ ਖਾਸ ਇਹਨਾਂ 'ਚ?
ਮੈਨੂੰ ਤਾਂ ਇਹ ਜੀ ਖਾਸੀ ਮਤਲਬ ਇਹ ਪਹਿਲੇ ਦਿਨ ਤੋਂ, ਜਿਸ ਦਿਨ ਪਹਿਲੇ ਦਿਨ ਤੋਂ ਹੀ ਵੇਖਿਆ ਸੀ ਜੀ, ਉਸ ਦਿਨ ਹੀ ਮੈਂ ਮਤਲਬ ਇਹਨਾਂ ਨੂੰ ਆਪਦਾ ਹੀ ਮੰਨ ਲਿਆ ਸੀ ਮਤਲਬ ਇਹਨਾਂ ਨੂੰ ਪਿਆਰ।
ਹੂੰ।
ਨਹੀਂ ਹੋਈ ਸੀ ਗੱਲ।
ਅੱਛਾ।
ਮਤਲਬ ਮੈਂ ਅੱਜ ਮੰਮੀ ਪਾਪਾ ਨੇ ਕਿਹਾ ਵੀ ਅਗਰ ਜੇ ਤਾਂ ਵਿਆਹ ਕਰਵਾਉਣਾ ਤੇ ਮੈਂ ਇਹਨਾਂ ਨਾਲ ਹੀ ਕਰਵਾਉਣਾ, ਨਹੀਂ ਤਾਂ ਮੈਂ ਵਿਆਹ ਨਹੀਂ ਕਰਵਾਉਣਾ ਹੈਗਾ, ਮੈਰਿਜ ਹੀ ਨਹੀਂ ਕਰਵਾਉਣੀ।
ਹੂੰ
ਇਹੀ ਗੱਲ ਮੈਂ ਤੇ ਮੇਰੀ ਮਾਤਾ ਸੀ, ਮੇਰਾ ਕਿ ਪਿਤਾ ਜੀ ਸਾਡਾ ਬਹੁਤ ਚਿਰ ਤੋਂ ਪਹਿਲਾਂ ਗੁਜ਼ਰ ਗਿਆ ਸੀਗਾ।
ਹੂੰ
ਸਾਡੀ ਇਕੱਲੀ ਮਾਤਾ ਸੀਗੀ, ਉਹਨੇ ਸਾਨੂੰ ਪੜ੍ਹਾਇਆ ਲਿਖਾਇਆ ਵੀ ਸੀ ਕੁਛ, ਕੰਮ ਕਾਰ ਕਰਦੀ ਵਿਚਾਰੀ, ਆਪ ਘਰਾਂ ਦਾ ਵੀ ਕਰਦੀ ਸੀਗੀ। ਐਵੇਂ ਕਹੀਏ ਜਦੋਂ ਅਸੀਂ ਪੜ੍ਹ ਲਿਖ ਲਿਆ ਕੁਛ, ਛੇਵੀਂ ਕਲਾਸ 'ਚ ਹੋਇਆ, ਮੈਨੂੰ ਪਤਾ ਲੱਗਾ ਵੀ ਸਾਡੀ ਮਾਤਾ ਨੇ ਕਸੂਆਂ ਹੀ ਘਰ ਦਾ ਘਰਾਂ ਦਾ ਕੰਮ ਕਰਦੀ ਹੈ।
ਹੂੰ ਹੂੰ
ਨਹੀਂ ਤਾਂ ਪੜ੍ਹਾਈ ਨਹੀਂ ਹੋਈ, ਅਸੀਂ ਖੁਦ ਕੰਮਾਂ ਤੇ ਲੱਗ ਗਏ, ਮਾਂ ਪਿਓ ਕੰਮ ਨਹੀਂ ਕਰ ਦਿੱਤਾ ਸੀ।
ਹੂੰ
ਅਸੀਂ ਹੋਟਲਾਂ ਤੇ ਲੱਗੇ, ਕਾਰੀਗਰ ਬਣੇ, ਤੰਦੂਰ ਦੇ ਕਾਰੀਗਰ ਬਣੇ, ਹਲਵਾਈਆਂ ਨਾਲ ਕੰਮ ਕਰਦੇ ਰਹੇ, ਹਲਵਾਈ ਬਣੇ, ਯਾਨੀ ਕਿ ਤੰਦੂਰ ਦਾ ਕੰਮ ਪੂਰਾ ਯਾਨੀ ਕਿ ਕੰਪਲੀਟ ਸਿੱਖਿਆ ਯਾਨੀ ਕਿ।
ਹੂੰ ਹੂੰ
ਸਾਡੀ ਮਾਤਾ ਨੇ ਮੇਰਾ ਕੰਮ ਨਹੀਂ ਸੀ ਕਰਨ ਦਿੱਤਾ ਸੀ।
ਹੂੰ
ਤੇ ਉਸ ਤੋਂ ਬਾਅਦ ਜਦੋਂ ਸਾਨੂੰ ਪਾਲ ਪੋਸ ਕੇ ਵੱਡੇ ਕੀਤਾ, ਵੱਡੇ ਫਿਰ ਜਦੋਂ ਵਿਆਹ ਕੀਤਾ ਸੀਗਾ, ਜਾਣਾ ਉਹਨਾਂ ਇਹਨਾਂ ਦਾ ਰਿਲੇਸ਼ਨ ਬਣੇ ਇਹਨਾਂ ਨਾਲ।
ਹੂੰ ਹੂੰ
ਤੇ ਮੈਂ ਆਪਣੀ ਮਾਤਾ ਨਾਲ ਗੱਲ ਕੀਤੀ ਵੀ ਮਾਤਾ ਮੈਂ ਸਿਰਫ ਇਹਨਾਂ ਨੇ ਜਿਵੇਂ ਕਿ ਮੇਰੇ ਵੱਡੇ ਭਰਾ ਦੀ ਸਾਲੀ ਕਹਿੰਦੇ ਸੀ ਵੀ ਮੈਂ ਉਹਦੇ ਨਾਲ ਹੀ ਵਿਆਹ ਕਰਨਾ ਹੈਗਾ।
ਹੂੰ ਹੂੰ
ਤੇ ਮੇਰੀ ਮਾਤਾ ਕਹਿੰਦੀ ਚਲੋ ਜੀ ਤੇਰੀ ਪਸੰਦ ਹੈ, ਸਾਨੂੰ ਕੀ ਇਤਰਾਜ਼ ਹੈਗਾ, ਗੱਲ ਕਰ ਲੈਂਦੇ ਹਾਂ।
ਹੂੰ
ਜਦੋਂ ਇਹਨਾਂ ਦੇ ਮਾਂ ਪਿਓ ਨਾਲ ਗੱਲ ਕੀਤੀ, ਇਹਨਾਂ ਨੇ ਆਪਦੇ ਮਾਂ ਪਿਓ ਨੂੰ ਵੀ ਦੱਸਿਆ ਹੋਇਆ ਸੀ ਪਹਿਲਾਂ ਵੀ ਮੈਂ ਉਹਨਾਂ ਨਾਲ ਹੀ ਸ਼ਾਦੀ ਕਰਾਂਗੀ, ਮੁੰਡੇ
ਹਾਂਜੀ।
ਹੂੰ।
ਦੇ ਨਾਲ ਹੀ ਜੇ ਕਰਾਂਗੀ ਤਾਂ। ਉਹ ਵੀ ਬਹੁਤ ਵਧੀਆ ਅੱਗੋਂ ਸੀ ਬੰਦੇ, ਐਵੇਂ ਇੱਜ਼ਤਦਾਰ ਸੀ। ਉਹਨਾਂ ਨੇ ਵੀ ਯਾਨੀ ਕਿ ਮੰਨ ਗਏ ਉਹ ਵੀ ਚਲੋ ਵਧੀਆ।
ਨਹੀਂ, ਐ ਤਾਂ ਨਹੀਂ ਮੰਨੇ ਹੋਣੇ, ਮੁਸ਼ਕਲ ਤਾਂ ਆਈ ਹੋਊਗੀ, ਨਾ ਤਾਂ ਕੀਤੀ ਹੋਣੀ ਹੈ, ਹਨਾ?
ਨਹੀਂ ਨਹੀਂ, ਵਧੀਆ ਮੰਨ ਗਏ, ਪਤਾ ਕਿਉਂ ਜੀ?
ਹੈਂ ਹਾਂ
ਕਿਉਂਕਿ ਉਹਨਾਂ ਨੂੰ ਇੰਨਾ ਮੇਰੇ 'ਚ ਦਿਖਿਆ ਕਿ ਮੈਂ
ਮਤਲਬ ਇੱਕ ਮੇਰੀ ਦਾਦੀ ਜੀ ਸੀਗੀ ਜੀ, ਮਤਲਬ ਮੇਰੀ ਭੂਆ ਹੋਣੀਆਂ ਸੀ, ਮਤਲਬ ਉਹਨਾਂ ਨੂੰ ਨਹੀਂ ਮਤਲਬ ਸਹੀ ਲੱਗਦਾ ਸੀ, ਪਰ ਮੇਰੇ ਡੈਡੀ ਜੀ ਮੇਰੇ ਨਾਲ ਖੜੇ ਹੋਏ ਸੀ।
ਹਾਂ ਹੂੰ
ਮੰਮਾ ਜੀ ਮੇਰੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਜੇ ਤੇਰੀ ਖੁਸ਼ੀ 'ਚ ਹੀ ਸਾਡੀ ਖੁਸ਼ੀ ਹੈ। ਮਤਲਬ ਹਾਂਜੀ।
ਵੀ ਗਲਤ ਕੰਮ ਕੋਈ ਕਰਦੇ ਨਹੀਂ, ਕੰਮ ਕਾਰ ਕਰਦੇ, ਵਧੀਆ ਕਾਰੀਗਰ ਹੈ ਆਪਾਂ ਹੈਗੇ ਆ, ਆਹ ਚੀਜ਼ ਉਹਨਾਂ ਨੂੰ
ਹੂੰ ਹੂੰ।
ਮਤਲਬ ਹਾਂਜੀ।
ਪਤਾ ਸੀਗਾ।
ਐ ਨਹੀਂ ਹੋਇਆ ਵੀ ਮੈਂ ਮੈਂ ਇੱਕ ਸੋਹਣੀ ਸੁਨੱਖੀ ਕੁੜੀ ਆ, ਮੈਨੂੰ ਬਈ ਮਾਫ ਕਰਿਓ ਜੇ,
ਹਾਂ ਹਾਂ ਹਾਂ,
ਹਾਂਜੀ।
ਤੇ ਪਰ ਬਾਈ ਦਾ ਰੰਗ ਹਨਾ ਪੱਕਾ
ਸਮਝ ਗਏ।
ਹਾਂਜੀ।
ਹੈ ਤੇ ਬਾਈ ਊਂ ਵੀ ਦਿਹਾੜੀ ਵਾਂਗੂ ਕਰਦਾ ਜਾਂ ਹਨਾ ਵੀ ਜੇ ਕਹਿ ਦਈਏ ਅਹ ਹਲਵਾਈ ਵਾਲਾ ਕੰਮ ਕਰਦਾ, ਕੁੜੀਆਂ ਨੂੰ ਪਸੰਦ ਨਹੀਂ ਹੁੰਦੇ ਇਹੋ ਜਿਹੇ ਕੰਮ।
ਹਾਂ ਹਾਂ, ਹਾਂਜੀ ਹਾਂਜੀ।
ਨਹੀਂ।
ਤੁਸੀਂ ਤੁਹਾਨੂੰ ਪਤਾ ਸੀ ਪਹਿਲਾਂ ਵੀ ਇਹ ਕੰਮ ਕਰਦੇ?
ਹਾਂਜੀ, ਮੈਨੂੰ ਤਾਂ ਪਹਿਲਾਂ ਪਤਾ ਹੀ ਸੀ, ਇਹਨਾਂ ਨੇ ਮੈਨੂੰ ਦੱਸਿਆ ਹੀ ਸੀਗਾ ਜੀ, ਤੇ ਮੈਨੂੰ ਤਾਂ ਇਹ ਐਂ ਕਹਿੰਦੀ ਸੀਗੀ।
ਹੂੰ ਹੂੰ ਹੂੰ
ਬਾਕੀ ਕੁਛ ਟੈਨਸ਼ਨਾਂ ਨਾਲ, ਕੁਝ ਜਿਵੇਂ ਕਿ ਟੈਨਸ਼ਨਾਂ ਨਾਲ ਥੋੜ੍ਹਾ ਜਿਹਾ ਬੱਚੇ ਹੋਏ ਜਿਵੇਂ ਕਿ ਫਿਰ ਕੀ ਪੈ ਜਾਂਦਾ, ਟੈਨਸ਼ਨਾਂ ਪੈ ਜਾਂਦੇ, ਕਾਰੋਬਾਰ ਵੱਧ ਜਾਂਦੇ ਆ,
ਮੈਂ ਮੇਰੀ ਮੰਮੀ ਉਹਨਾਂ ਨੇ ਵੀ ਕਿਹਾ ਸੀ। ਹਾਂਜੀ।
ਹੂੰ
ਉਹਨਾਂ ਦੇ ਵਜ੍ਹਾ ਨਾਲ ਥੋੜਾ ਜਿਹਾ ਆਪਦੇ ਆਪ ਦਾ ਫਰਕ ਪੈ ਜਾਂਦਾ ਜੀ।
ਹਾਂਜੀ, ਨਹੀਂ ਉਦੋਂ
ਹੂੰ
ਕਿਤੇ ਮਾਡਲ ਬਣ ਕੇ।
ਉਸ ਟਾਈਮ ਤੇ ਤਾਂ ਇਹ ਵੀ ਬਹੁਤ ਵਧੀਆ ਹੁੰਦੇ ਸੀਗੇ ਜੀ, ਮਾਡਲ ਹੀ ਸੀਗੇ।
<laughs> ਅੱਛਾ।
ਹਾਂਜੀ
ਮਤਲਬ ਹੁਣ ਸਾਡੇ ਮਤਲਬ ਕਬੀਲਦਾਰੀ ਵੱਧ ਗਈ ਹੈ ਸਾਡੀ ਜੀ।
ਹੂੰ
ਹਾਂਜੀ
ਬੱਚੇ ਆ, ਦੋ ਬੇਟੀਆਂ ਸਾਡੀਆਂ, ਇੱਕ ਬੇਟਾ ਜੀ,
ਹੂੰ
ਹਾਂਜੀ।
ਤੇ ਉਹ ਬੱਚਿਆਂ ਦੀ ਪੜ੍ਹਾਈ ਲਿਖਾਈ ਬਸ ਇੰਨੀਆਂ ਟੈਨਸ਼ਨਾਂ ਨਾਲ ਹੀ ਹੋ ਜਾਂਦੀ।
ਸਾਰਾ ਯਾਨੀ ਕਿ ਖਰਚਾ ਮੈਨੂੰ ਚੱਕਣਾ ਪੈਂਦਾ, ਮੈਨੂੰ ਕਿਤੇ ਨਾ ਕਿਤੇ ਯਾਨੀ ਕਿ ਕੰਮ ਕਾਰ ਕਰਨਾ ਹੀ ਪੈਂਦਾ ਮੈਨੂੰ, ਚਾਹੇ ਭਲਾ ਮੈਨੂੰ
ਹਾਂਜੀ।
ਮਤਲਬ ਪਹਿਲਾਂ ਵੀ ਪਹਿਲਾਂ ਵੀ ਤੁਸੀਂ ਵੀ ਬੜੇ ਵੀ ਤੁਹਾਨੂੰ ਉਹ- ਇਹਨਾਂ ਦੀ ਪਰਸਨੈਲਿਟੀ ਨਾਲ ਵੇਖ ਕੇ ਪਿਆਰ ਹੋਇਆ?
ਨਹੀਂ ਜੀ, ਵੈਸੇ ਵੀ ਦਿਲ ਨਾਲ ਹੀ ਪਿਆਰ ਹੋਇਆ ਸੀ ਮਤਲਬ।
ਹਾਂ। ਹੂੰ ਦਿਲ ਦਾ ਪਹਿਲੀ ਵਾਰ ਬੰਦੇ ਨੂੰ ਵੇਖ ਕੇ ਦਿਲ ਦਾ ਕੀ ਪਤਾ ਲੱਗਦਾ ਵੀ ਵੀ ਕਿਹੋ ਜਿਹਾ ਦਿਲ ਹੋਊ, ਕਿਹੋ ਜਿਹਾ ਨਹੀਂ ਹੋਊ।
ਹਾਂਜੀ, ਮੇਰਾ ਨਹੀਂ ਜੀ, ਮੈਂ ਪਹਿਲੀ ਵਾਰੀ ਮਤਲਬ ਜਿਸ ਦਿਨ ਦਾ ਦੇਖਿਆ ਸੀ ਨਾ, ਮਤਲਬ ਅਸੀਂ ਆਏ ਸੀ, ਮਤਲਬ ਮੇਰੀ ਵੱਡੀ ਭੈਣ ਦਾ ਜਦੋਂ ਸ਼ਾਦੀ ਹੋਈ ਸੀ, ਉਸ ਤੋਂ ਬਾਅਦ ਆਉਂਦੇ ਨਹੀਂ ਹੁੰਦੇ ਜੀ ਲੈ ਕੇ,
ਹੂੰ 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 ਹੂੰ
ਮ- ਮਕਲਾਵਾ ਜਿਹਾ ਲੈ ਕੇ ਆਉਂਦੇ ਹੁੰਦੇ ਆ, ਮਿਲਣੀ ਜੀ ਕਰਦੇ ਹੁੰਦੇ ਆ।
ਮਤਲਬ ਮਕਲਾਵਾ ਲੈ ਕੇ ਆਉਂਦੇ ਹੁੰਦੇ ਆ।
ਹੂੰ
ਮੈਂ ਉਦੋਂ ਆਈ ਸੀ, ਮੈਂ ਉਦੋਂ ਹੀ ਇਹਨਾਂ ਨੂੰ ਪਹਿਲੀ ਵਾਰੀ ਦੇਖਿਆ ਸੀਗਾ।
ਹੂੰ
ਮਤਲਬ ਮੈਂ ਮੰਮੀ ਪਾਪਾ ਦੇ ਨਾਲ ਆਈ ਸੀ ਆਪਦਿਆਂ ਦੇ, ਉਦੋਂ ਹੀ ਉਹਨੂੰ ਇਹਨੂੰ ਪਹਿਲੀ ਵਾਰੀ ਵੇਖਿਆ ਸੀ। ਇਹਨਾਂ ਨੇ ਮੈਨੂੰ ਕੀ ਪਾਣੀ ਦਿੱਤਾ ਸੀ, ਪਾਣੀ ਫੜਾਇਆ ਸੀ।
ਹੈਂ, ਪਾਣੀ
ਹਾਂਜੀ, ਪਾਣੀ ਪਿਆਇਆ ਸੀ।
ਹੂੰ ਇਹ ਪਾਣੀ ਯਾਦ ਹੈ ਹਲੇ?
ਹਾਂਜੀ, ਯਾਦ ਹੀ ਹੈ ਜੀ।
ਹੂੰ ਤੁਸੀਂ ਵੀ ਪਾਣੀ ਫੜਾਉਣ ਦੇ ਚੱਕਰ 'ਚ ਸੀ ਜਾਂ ਵੀ ਵਿਆਹ ਕਰਾਉਣ ਦੇ ਚੱਕਰ 'ਚ ਸੀ?
ਨਹੀਂ, ਆਪਣੀ ਤਾਂ ਕੋਈ ਤਾਂ ਸੋਚ ਨਹੀਂ ਸੀਗੀ, ਵੈਸੇ ਤੁਹਾਨੂੰ ਕਹੀਏ ਜੀ।
ਹੈਂ? ਹਾਂ
ਚਲੋ ਠੀਕ ਆ, ਜਦੋਂ ਕਹਿੰਦੇ ਜਦੋਂ ਮਨ ਮਿਲੇ
ਹਾਂ
ਹਾਂਜੀ।
ਤੇ ਇਹਦਾ ਕੋਈ ਪਤਾ ਨਹੀਂ ਹੁੰਦਾ ਜੀ, ਖੁਦ ਨੂੰ ਨਹੀਂ ਪਤਾ ਹੁੰਦਾ ਵੀ ਕਿੱਥੇ ਮਨ ਮਿਲ ਜਾਣਾ,
ਹਾਂਜੀ।
ਹੂੰ
ਕਿੱਥੇ ਨਜ਼ਰ ਨਾਲ ਮੋਹ ਹੋ ਜਾਣਾ ਜੀ।
ਤੇ
ਹੂੰ
ਬਸ ਇਸੇ ਤਰ੍ਹਾਂ ਸਾਡਾ ਮੋਹ ਹੋਇਆ, ਸਾਨੂੰ ਨੀ ਤਕਲੀਫ ਨਹੀਂ ਆਈ ਜ਼ਿਆਦਾ, ਜਾਣੀ ਕਿ ਜਿਵੇਂ ਕਿ ਦਿੱਕਤ ਆਉਂਦੀ ਹੈ, ਮਾਂ ਪਿਓ ਨਹੀਂ ਮੰਨਦੇ
ਹਾਂਜੀ। ਹਾਂਜੀ।
ਹੂੰ
ਜਾਂ ਕੋਈ ਲਾਹਨਤਾਂ ਦਿੰਦੇ ਜਾਂ ਕੋਈ ਗਲਤ ਕੰਮ ਕਰਦੇ, ਅਸੀਂ ਇਹੋ ਜਿਹਾ ਕੁਛ ਵੀ ਨਹੀਂ ਸੀ ਕੀਤਾ ਜੀ।
ਹੂੰ
ਨਾ ਮਾਂ ਪਿਓ ਦੀ ਅਸੀਂ ਇੱਜ਼ਤ ਨੂੰ ਦਾਗ ਲੱਗਣ ਦਿੱਤਾ।
ਹਾਂਜੀ।
ਹੂੰ
ਇਹ ਸ਼ੁਰੂ ਤੋਂ ਅਸੀਂ ਫੋਨ 'ਤੇ ਗੱਲਾਂ ਕਰਦੇ ਵੀ ਉਦੋਂ ਦਾ ਲੈ ਕੇ ਸ਼ਾਦੀ ਵੀ ਸਾਡੀ ਵਧੀਆ ਨਿਭੀ ਜਾਂਦੀ ਹੈ। ਇਹ ਲੋਕ ਕਹਿੰਦੇ ਲਵ ਮੈਰਿਜ ਕੀਤੀ ਆ, ਜ਼ਿਆਦਾ ਚਿਰ ਨਿਭਦੀ ਨਹੀਂ ਗੀ ਇਹਨਾਂ ਦੀ,
ਹੂੰ ਹੂੰ
ਹਾਂਜੀ।
ਐਂ ਨਹੀਂ ਹੁੰਦਾ, ਝਗੜੇ ਹੁੰਦੇ ਆ, ਪਰ ਸਾਡੇ ਚਾਹੇ ਪਰਮਾਤਮਾ ਦੀ ਕਿਰਪਾ ਨਾਲ ਕੁਛ ਵੀ ਨਹੀਂ ਹੋਇਆ, ਇੱਕ ਦੂਜੇ ਰਾਏ ਨਾਲ ਸਹੀ ਸਲਾਮਤ ਹੈ ਤੱਕ ਸਹੀ ਚੱਲਦੇ ਆ ਰਹੇ।
ਲਵ ਮੈਰਿਜ ਕਹਿੰਦੇ ਵੀ ਕੁੜੀਆਂ ਡੋਮੀਨੇਟ ਹੁੰਦੀਆਂ, ਵੀ ਕੁੜੀ ਦਾ ਹੀ ਚੱਲਦਾ ਉਹ ਸਿੱਕਾ ਚੱਲਦਾ ਹੁੰਦਾ, ਇਹ ਹੈਗਾ ਹੈ?
ਨਹੀਂ ਨਹੀਂ, ਪਰਿਵਾਰ ਦੀ ਚਲੋ ਮੰਨਣੀ ਤਾਂ ਪੈਂਦੀ ਹੈ ਜੀ, ਪਰ ਆਪਣੇ ਤੋਂ ਬਾਹਰ ਨਹੀਂ ਹੈਗਾ ਜੀ।
ਹੂੰ
ਜੇ ਜੋ ਆਪਾਂ ਪਰਿਵਾਰ ਦੇ ਵਿੱਚ ਮੇਨ ਆ, ਜਿਵੇਂ ਹੁਣ ਮੈਂ ਆਪਣੇ ਪਰਿਵਾਰ ਦੇ ਵਿੱਚ ਮੈਂ ਮੇਨ ਆ, ਆਪਾਂ ਜੋ ਵੀ ਮੈਂ ਗੱਲ ਕਰਾਂ, ਜੋ ਕੋਈ ਵੀ ਤਰ੍ਹਾਂ ਕੋਈ ਫੈਸਲਾ ਕਰਾਂ, ਮੇਰੇ ਫੈਸਲੇ ਤੋਂ ਬਾਹਰ ਨਹੀਂ ਹੁੰਦੀ ਜੀ।
ਹੂੰ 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 ਇਹ ਮੈਨੂੰ ਲੱਗਦਾ ਫੈਸਲਾ ਹੀ ਉਹ ਹੁੰਦਾ ਜਿਹੜਾ ਇਹ ਚਾਹੁੰਦੇ ਆ।
ਰਹਿਣਾ
ਹੈਂ?
ਵਧੀਆ ਮਰਜ਼ੀ ਸਮਝ ਲਓ ਜੀ, ਇਹ ਰਾਏ ਨਾਲ ਹੀ ਚੱਲਦੇ ਜੀ।
ਨਹੀਂ ਜੀ, ਆਪਣੀ ਮੰਨਦੇ ਆ ਜੀ, ਬਸ ਇਹ ਗੱਲ
ਜੇ
ਹੂੰ
ਹੈ।
ਜਿੱਥੇ ਇਹਨਾਂ ਦੀ ਕਿਤੇ ਵੀ ਲਾਜ ਰੱਖਣ ਤੀਕਰ ਕੋਈ ਗੱਲ ਆਉਂਦੀ ਹੋਵੇ, ਉੱਥੇ
ਹਾਂਜੀ।
ਹੂੰ ਹੂੰ ਸਭ ਤੋਂ ਵੱਧ ਇਹਨਾਂ ਦੀ ਖਾਸੀਅਤ ਤੁਹਾਨੂੰ ਕੀ ਲੱਗਦੀ ਹੈ?
ਰੱਖਣਾ ਰੱਖਦੇ ਆ ਜੀ ਆਪਾਂ।
ਇਹਨਾਂ ਚੋਂ ਤੁਹਾਨੂੰ ਕੀ ਲੱਗਦਾ ਹੈ ਖਾਸ, ਹੁਣ ਦੱਸੋ।
ਖਾਸ ਮੈਨੂੰ ਇਹਨਾਂ 'ਚ ਇਹ ਲੱਗਿਆ ਜੀ ਵੀ ਇਹਨਾਂ ਦਾ ਮਨ ਸੱਚਾ ਜੀ, ਕਿਉਂਕਿ ਜੋ ਵੀ ਇਹਨਾਂ ਨੇ ਕੋਈ ਗੱਲ ਕੀਤੀ ਸੀ ਮੇਰੇ ਨਾਲ ਜਾਂ ਕਿਵੇਂ ਵੀ ਕੀਤੀ, ਝੂਠੀ ਨਹੀਂ ਸੀ ਕਿਸੇ ਵੀ ਤਰ੍ਹਾਂ ਦੀ ਵੀ, ਜਾਂ ਜਿੱਦਾਂ ਉਹਨਾਂ ਨੇ ਵਾਅਦਾ ਕੀਤਾ ਜਾਂ ਕੁਛ ਵੀ ਕੀਤਾ ਸ਼ੁਰੂ ਤੋਂ ਲੈ ਕੇ ਜੋ ਕੋਈ ਗਲਤ ਨਹੀਂ ਹੋਇਆ ਸੀ, ਯਾਨੀ ਕਿ ਅੱਜ ਤੱਕ ਮੈਨੂੰ ਨੇ ਕਿਸੇ ਤਰ੍ਹਾਂ ਧੋਖਾ ਨਹੀਂ ਦਿੱਤਾ ਜਾਂ ਕੋਈ ਬੇਗਾਨੇ ਮਰਦ ਕਰਨੀ ਝਾਕਣਾ ਉਹ ਫਾਲਤੂ ਹਨਾ, ਜੋ ਕੋਈ ਸੋਚ ਰੱਖਣੀ, ਅੱਜ ਤੱਕ ਮੈਨੂੰ ਕੋਈ ਵੀ ਲਾਂਭਾ ਨਹੀਂ ਜੀ।
ਹੂੰ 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 ਤੁਹਾਨੂੰ ਇਹਨਾਂ 'ਚ ਕੀ ਖਾਸ ਸਭ ਤੋਂ ਚੀਜ਼ ਲੱਗਦੀ ਹੈ?
ਮੈਨੂੰ ਖਾਸ ਹੈ ਜੀ, ਮੇਰਾ ਬਹੁਤ ਧਿਆਨ ਰੱਖਦੇ। ਮੈਂ ਮਤਲਬ ਦੋ ਤਿੰਨ ਮਹੀਨੇ ਮਤਲਬ ਪਹਿਲਾਂ ਬਹੁਤ ਜ਼ਿਆਦਾ ਹੀ ਡਾਊਨ ਹੋ ਗਈ ਸੀ ਸਿਹਤ ਮੇਰੀ, ਮਤਲਬ ਬਿਮਾਰ ਬਹੁਤ ਜ਼ਿਆਦਾ ਸੀ, ਬਚਣ ਦੇ ਬਹੁਤ ਚਾਂਸ ਘੱਟ ਸੀ।
ਹੂੰ ਹੂੰ ਹੂੰ
ਤੇ ਇਹਨਾਂ ਦੀ ਜ਼ਿੰਦਗੀ ਮੇਰੀ ਦਿੱਤੀ ਹੋਈ ਜ਼ਿੰਦਗੀ ਹੈ, ਇਹਨਾਂ ਨੇ ਮੈਨੂੰ ਮੇਰੀ ਬਹੁਤ ਕੇਅਰ ਕੀਤੀ, ਪੈਸਾ ਵੀ ਮੇਰੇ ਤੇ ਬਹੁਤ ਲਾਇਆ ਸੀ।
ਹੂੰ
ਤੇ ਮੇਰੀ ਮੰਮੀ ਪਾਪਾ ਨੂੰ ਨਹੀਂ ਮਤਲਬ ਇਹਨਾਂ ਨੇ ਕਿਹਾ ਕਿ ਕਿਸੇ ਗੱਲ ਲਈ ਵੀ ਚਾਹੇ ਤੁਸੀਂ ਵੀ ਤੁਸੀਂ ਇਹਦਾ ਇਲਾਜ ਕਰਾਓ, ਤੇ ਇਹਨਾਂ ਨੇ ਹੀ ਮੇਰੇ ਖੁਦ ਹੀ ਮਤਲਬ ਹਰ ਮੁਸੀਬਤ ਤੇ ਮੇਰੇ ਨਾਲ ਹੀ ਖੜੇ ਹੋਏ ਆ ਜੀ।
ਹੂੰ ਸਭ ਤੋਂ ਮਾੜੀ ਗੱਲ ਕੀ ਲੱਗਦੀ ਹੈ ਇਹਨਾਂ ਦੀ?
ਕੋਈ ਵੀ ਨਹੀਂ ਜੀ, ਸਾਰਿਆਂ ਤੋਂ ਮਾੜੀ ਹੈ।
ਇਹ ਤਾਂ ਨਹੀਂ ਹੋ ਸਕਦਾ ਹੈ ਜਿਹੜੀ ਤੁਸੀਂ ਚਾਹੁੰਦੇ ਹੋ ਵੀ ਉਹ ਵੀ ਬਦਲ ਲਈਏ ਅਸੀਂ, ਇਸ ਮੈਂ ਇਹਦੇ ਚੋਂ ਬਦਲਦਾ।
ਨਹੀਂ ਨਹੀਂ ਜੀ, ਸਾਰਿਆਂ ਤੋਂ ਮਾੜੀ ਕੋਈ ਚੀਜ਼ ਨਹੀਂ ਲੱਗਦੀ।
ਹੂੰ
ਕਦੀ ਮਤਲਬ ਵਿਆਹ ਸ਼ਾਦੀ 'ਚ ਕਦੀ ਡਰਿੰਕ ਕਰਦੇ ਨਹੀਂ ਤਾਂ ਹੋਰ ਕੋਈ ਨਸ਼ਾ ਨਹੀਂ ਕਰਦੇ ਹੈਗੇ, ਮਤਲਬ ਕੋਈ ਨਸ਼ਾ ਮਤਲਬ ਹੋਰ ਵਗੈਰਾ ਨਹੀਂ।
ਹੂੰ ਤੁਹਾਨੂੰ ਕੀ ਲੱਗਦੀ ਹੈ ਵੀ ਇਹਨਾਂ 'ਚ ਕੋਈ ਚੀਜ਼ ਬਦਲਣੀ ਚਾਹੁੰਦੇ ਹੋ ਤੁਸੀਂ?
ਨਹੀਂ, ਠੀਕ ਹੀ ਹੈ, ਮੈਨੂੰ ਤਾਂ ਜੋ ਕੁਛ ਸਹੀ ਸਹੀ ਹੈ ਜੀ।
ਐਂ ਤੁਸੀਂ ਦੱਸਦੇ ਨਹੀਂ ਹੈ, ਹੈਗਾ ਦੋਵਾਂ ਨੂੰ।
ਨਹੀਂ ਆ ਤਾਂ ਨਹੀਂ ਜੀ, ਚਲੋ ਕਿ
ਹਾਂ ਹੈ
ਨਹੀਂ ਨਹੀਂ ਮਾੜੀ।
ਮਾੜੇ ਮੋਟੇ ਜਿੱਥੇ ਦੋ ਭਾਂਡੇ ਹੁਣ ਖੜਕਦਾ ਹੁੰਦੇ ਹੀ ਆ ਜੀ, ਪਰ ਉਸ ਤਰ੍ਹਾਂ ਨਹੀਂ ਜਿਹੜਾ ਕਿ ਵੀ ਘਰ ਉੱਜੜੇ।
ਹਾਂ, ਨਹੀਂ ਖੜਕਣਾ ਤਾਂ ਚੰਗ- ਇਹ ਤਾਂ ਹਟਣਾ ਹੀ ਨਹੀਂ, ਭਲਾ ਦੀ ਲੱਖ ਚੰਗੇ ਬਣ ਜਾਓ, ਇਹ ਤਾਂ ਹੁੰਦਾ ਹੀ ਹੈ, ਭਾਵੇਂ ਲੱਖ ਮਾੜੇ ਬਣ ਜਾਓ ਹੋਊਗਾ।
ਹਾਂ, ਲੱਖ ਚੰਗੇ। ਹਾਂਜੀ
ਪਰ ਇੱਕ ਚੀਜ਼ ਹੁੰਦੀ ਹੈ ਬੰਦੇ ਦੇ ਮਨ 'ਚ ਹੁੰਦਾ ਵੀ ਮੈਂ ਬਦਲਦਾ,
ਹਾਂਜੀ,
ਹਾਂਜੀ।
ਉਹ ਦੱਸੋ ਦੋਵਾਂ ਹੈਗੀ ਹੈ, ਇਹ ਤਾਂ ਨਹੀਂ ਹੁੰਦਾ ਹੈ।
ਦੱਸੋ ਜੀ, ਦੱਸ ਦੋ ਕੀ ਬਦਲਣਾ
ਮੇਰੇ ਤਾਂ ਮਨ ਦੀ ਇੱਛਾ ਇਹ ਹੈ, ਇਹਨਾਂ ਦਾ ਸ਼ੌਂਕ ਹੈ ਕਿ ਮੈਂ ਵੀਡੀਓ ਬਣਾਉਣੀ ਹੈ, ਮੈਂ ਐਕਟਿੰਗ ਕਰਦੀ ਹਾਂ।
ਹੂੰ ਹੂੰ
ਚਲੋ ਮੈਂ ਤਾਂ ਸਾਥ ਦੇ ਰਿਹਾ ਜੀ ਇਹਨਾਂ ਵੀ, ਚਲੋ ਇਹਦਾ ਸ਼ੌਂਕ ਪੂਰਾ ਹੋ ਗਿਆ।
ਹੂੰ
ਮੈਨੂੰ ਇੰਨਾ ਪਤਾ ਵੀ ਇਹਦਾ ਮਨ ਸੱਚਾ ਵੀ ਆਪਾਂ ਨੂੰ ਕਦੇ ਯਾਨੀ ਕਿ ਉਹ ਜਿਹੀ ਫੀਲਿੰਗ ਨਹੀਂ ਹੋਇਆ ਵੀ ਜਿਹੜੇ ਵੱਲੋਂ ਵੀ ਕਿ
ਦੋਵਾਂ ਨੇ ਤੁਸੀਂ ਇੱਕ ਦੂਜੇ ਨਾਲ ਕੀ ਕੀ ਵਾਅਦੇ ਕੀਤੇ ਸੀਗੇ ਜਦੋਂ ਪਹਿਲਾਂ ਸੀਗੇ ਮਿਲੇ ਸੀਗੇ ਫੋਨ ਤੇ? ਤੁਸੀਂ ਕਹਿੰਦੇ ਵੀ ਇਹਨੇ ਬਦਲੀ ਨਹੀਂ ਅੱਜ ਤੱਕ ਜਿਹੜੇ ਮੇਰੇ ਨਾਲ, ਕੀ ਵਾਅਦਾ ਸੀਗਾ?
ਦੱਸੋ ਜੀ।
ਵਾਅਦਾ ਇਹ ਸੀਗਾ ਜਦੋਂ ਫੋਨ ਤੇ ਗੱਲਾਂ ਕਰਦੇ ਸੀਗੇ ਵੀ ਆਪਾਂ ਠੀਕ ਆ, ਆਪਾਂ ਵਿਆਹ ਤਾਂ ਕਰਾਉਣਾ ਹੀ ਕਰਾਉਣਾ ਹੈਗਾ, ਜਾਂ ਕੁਛ ਵੀ ਹੋ ਜਾਏ, ਚਾਹੇ ਜਿਵੇਂ ਇੱਧਰ ਤੇ ਇੱਧਰ ਹੋ ਜਾਏ, ਠੀਕ ਹੈ ਜੀ।
ਹੂੰ ਹੂੰ ਹੂੰ
ਆਪਾਂ ਆਪਣੇ ਮਾਂ ਪਿਓ ਦੀ ਯਾਨੀ ਕਿ ਇੱਜ਼ਤ ਨੂੰ ਯਾਨੀ ਕਿ ਦਾਗ ਲੱਗੇ, ਉਹੋ ਜਿਹਾ ਆਪਾਂ ਕੋਈ ਵੀ ਕਰਮ ਨਹੀਂ ਕਰਨਾ ਹੈਗਾ ਤੇ ਵਿਆਹ ਬਾਕੀ ਤੇਰੇ ਨਾਲ ਹੀ ਮੈਂ ਕਰਾਂਗੀ, ਇਹ ਮੇਰਾ ਵਾਅਦਾ ਤੇ ਆਪਾਂ ਨੂੰ ਵਾਅਦਾ ਦਾ ਪੁੱਗਾ।
ਹੂੰ ਹੂੰ ਹੂੰ
ਕਹਿੰਦਾ ਮਾਂ ਪਿਓ ਨਾਲ ਗੱਲ ਵੀ ਕੀਤੀ, ਮਨਾਇਆ ਤੇ ਮਾਂ ਪਿਓ ਨੇ ਵਧੀਆ ਰਾਜੀ ਹੋਏ ਉਹਦੇ ਮਾਂ ਪਿਓ।
ਜਦੋਂ ਤੁਸੀਂ ਦੱਸਿਆ ਵੀ ਮੈਂ ਵੀ ਆਪਦੇ ਹਨਾ ਵੀ ਭੈਣ ਦੇ ਦਿਓਰ ਨਾਲ ਹੀ ਵਿਆਹ ਕਰਾਉਣਾ ਚਾਹੁੰਦੀ ਹਾਂ, ਤੁਹਾਡੇ ਘਰਦਿਆਂ ਦਾ ਕੀ ਰਿਐਕਸ਼ਨ ਸੀਗਾ?
ਹਾਂਜੀ, ਡੈਡੀ ਜੀ ਕਹਿੰਦੇ ਸੀਗੇ, ਡੈਡੀ ਕਹਿੰਦੇ ਵੀ ਸੰਦੀਪ ਤੂੰ ਵੇਖ ਲੈ, ਮਤਲਬ ਇਹ ਤੇਰਾ ਆਪਦਾ ਹੀ ਫੈਸਲਾ ਹੈਗਾ, ਮਤਲਬ ਕੋਈ ਦਿੱਕਤ ਆਵੇ ਤੁਸੀਂ ਆਪ ਹੀ ਜ਼ਿੰਮੇਵਾਰ ਹੋਵੋਗੇ।
ਹੂੰ
ਡੈਡੀ ਕਹਿੰਦਾ ਵੀ ਸਾਨੂੰ ਨਹੀਂ ਮਤਲਬ ਕਹਿਣਾ ਹੈਗਾ ਵੀ ਤੁਸੀਂ ਭਲਾ ਲੜੋ ਭਲਾ ਝਗੜੋ, ਮਤਲਬ ਮੈਨੂੰ ਨਹੀਂ ਕਿਸੇ ਗੱਲ 'ਚ ਵੀ ਲੈਣਾ ਹੈਗਾ, ਵੀ ਤੁਹਾਡੀ ਆਪਦਾ ਹੀ ਫੈਸਲਾ ਹੈ, ਤੁਸੀਂ ਮੇਰੇ ਤੇ ਹੀ ਸ- ਮਤਲਬ ਰੱਖਿਆ ਹੋਇਆ ਸੀ।
ਹੂੰ
ਡੈਡੀ ਜੀ ਕਹਿੰਦੇ ਜੇ ਤੁਸੀਂ ਵੇ ਮਤਲਬ ਵੇਖ ਕੇ ਹੀ ਕੋਈ ਗੱਲ ਕੀਤੀ, ਮਤਲਬ ਵੇਖ ਕੇ ਹੀ ਗਿਆ ਹੋਊਗਾ, ਜੇ ਤੈਨੂੰ ਤੁਹਾਨੂੰ ਵਧੀਆ ਲੱਗਦਾ ਤਾਂ ਠੀਕ ਹੈ। ਪਰ ਸਾਡਾ ਮੈਰਿਜ ਇੱਕ ਦਿਨ ਦੇ ਵਿੱਚ ਹੀ ਹੋਈ ਸੀ।
ਇੱਕ ਦਿਨ ਚ?
ਹਾਂਜੀ, ਮਤਲਬ ਰਾਤ ਨੂੰ ਮਤਲਬ ਸਾਡੇ ਮਤਲਬ ਵਿਆਹ ਬੰਨਿਆ ਗਿਆ ਸੀ, ਉਸ ਤੋਂ ਤੜਕੇ ਹੀ ਮਤਲਬ
ਇੱਕ ਦਿਨ ਚ ਕਿਵੇਂ ਦੱਸਿਆ ਤੁਸੀਂ? ਅੱਛਾ, ਮਤਲਬ ਤੁਸੀਂ ਜਦੋਂ ਦੱਸਿਆ ਉਸੇ ਦਿਨ ਹੀ ਕਹਿੰਦੇ ਵੀ ਚੱਕ ਕਰ ਦਿਓ ਹੈ?
ਆਪ ਹੀ ਬੰਨ ਆਏ ਸੀ ਜੀ, ਇਹ ਆਪ ਹੀ ਬੰਨ ਆਏ ਸੀ ਜੀ ਮੇਰਾ ਵਿਆਹ
ਹੋਰ
ਅੱਛਾ, ਕਿਵੇਂ?
ਸਾਡਾ ਆਪਦਾ ਵੀ। ਖੁਦ
ਮੈਂ ਤੇ ਮੇਰੀ ਮਾਤਾ ਗਿਆ ਸੀ, ਮਾਤਾ ਨੇ ਗੱਲ ਕੀਤੀ ਮੇਰੀ, ਮੈਂ ਇਸ ਤਰ੍ਹਾਂ ਕਰਕੇ ਤੁਹਾਡੀ ਕੁੜੀ ਦਾ ਮੇਰਾ ਮੁੰਡਾ ਪਸੰਦ ਕਰ ਰਿਹਾ ਜੀ, ਉਹਨਾਂ ਨੇ ਵਿਆਹ ਸ਼ਾਦੀ ਕਰਨਾ।
ਹਾਂ। ਹੂੰ
ਉਹਨਾਂ ਦੇ ਵੀ ਕਹਿੰਦਾ ਚਲੋ ਵੀ ਇਹ ਰਾਜੀ ਤੇ ਠੀਕ ਹੈ ਜੀ।
ਹੂੰ
ਮੇਰੀ ਮਾਂ ਮਾਤਾ ਨੇ ਉਸੇ ਟਾਈਮ ਮੈਨੂੰ ਸ਼ਗਨ ਪਾ ਦਿੱਤਾ, ਕਹਿੰਦਾ ਸੀ ਅਗਲੇ ਦਿਨ ਬਰਾਤ ਲੈ ਕੇ ਆ ਜਾਵਾਂਗੇ, ਤਿਆਰੀ ਕਰ ਲਾਂਗੇ।
ਹੂੰ ਅੱਛਾ।
ਉਸ ਮਤਲਬ ਸੁਬਾਹ ਨੂੰ ਵਿਆਹ ਹੋ ਗਿਆ ਜੀ ਸਾਡਾ।
ਹੂੰ ਤੁਹਾਡੀ ਭੈਣ ਨੇ ਨਹੀਂ ਸਮਝਾਇਆ ਵੀ ਨਹੀਂ ਬਈ ਇਹ ਤਾਂ ਬੰਦੇ ਨਹੀਂ ਠੀਕ, ਰਹਿਣ ਦੇ ਤੂੰ?
ਅਗਲੇ ਦਿਨ ਬਰਾਤ।
ਨਹੀਂ ਜੀ, ਮਤਲਬ ਮੇਰਾ ਵੱਡਾ ਜੀਜਾ ਜੀ, ਇਹਨਾਂ ਦਾ ਭਰਾ ਵੱਡਾ ਮੁਲਾਜ਼ਮ ਹੈ ਜੀ, ਜੌਬ ਕਰਦਾ ਪੁਲਿਸ ਦਫ਼ਤਰ ਚ ਫਿਰੋਜ਼ਪੁਰ ਵੀ।
ਹੂੰ ਹੂੰ ਹੂੰ
ਉਹ ਵੀ ਵਧੀਆ ਹੈਗਾ, ਉਹਨਾਂ ਦਾ ਨੇਚਰ ਵੀ ਵਧੀਆ, ਉਹ ਵੀ ਵਧੀਆ, ਸਾਰੀ ਫੈਮਿਲੀ ਉਹ।
ਹੂੰ
ਤੇ ਇੱਕ ਡੈਡੀ ਇੱਕ ਡੈਡੀ ਜੀ ਕਹਿੰਦੇ ਵੀ ਚਲੋ ਵੀ ਉੱਥੇ ਮਤਲਬ ਤੇਰੀ ਸਿਸਟਰ ਵਿਆਹੀ ਹੋਈ ਹੈ, ਚੱਲ ਦੋਨੇ ਭੈਣਾਂ ਰਹੋਗੀਆਂ
ਐਨੇ ਜੀ।
ਹੂੰ
ਤੇ ਵਧੀਆ ਰਹੋਗੀਆਂ, ਚੱਲ ਇੱਥੇ ਇਕੱਠੀਆਂ ਰਹਿ ਲਓਗੀਆਂ। ਤੇ ਪਰ ਸਾਡੇ
ਦੋਨੇ ਭੈਣਾਂ ਦਾ ਵੈਸੇ ਵੀ ਫਾਇਦਾ ਹੁੰਦਾ ਨਾ, ਪਰਿਵਾਰ ਨਹੀਂ ਟੁੱਟਦਾ, ਪਰ
ਹਾਂਜੀ ਹਾਂਜੀ
ਪਰਿਵਾਰ ਤਾਂ
ਭਰਾਵਾਂ 'ਚ ਲੜਾਈ ਨਹੀਂ ਪੈਂਦੀ, ਕਲੇਸ਼ ਨਹੀਂ ਪੈਂਦਾ, ਹਨਾ?
ਹਾਂਜੀ ਹਾਂਜੀ
ਹਾਂਜੀ
ਦੂਜੀਆਂ ਤਾਂ ਇੱਕ ਦੂਜੇ ਕਹਿ ਦਿੰਦੇ ਤੂੰ ਨਹੀਂ ਉਹਦੇ ਨਾਲ ਵਰਤਨੇ, ਭੈਣਾਂ ਭੈਣਾਂ ਤਾਂ ਵਰਤਦੀਆਂ ਸੀ।
ਵਰਤਦੇ ਹੀ ਵਰਤਦੇ, ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ
ਐਵੇਂ ਆਖੀ ਵੀ ਆਪਣਾ ਸ਼ੁਰੂ ਤੋਂ ਜੇ ਕਿ ਤੈਨੂੰ ਦੱਸਿਆ ਸੀਗਾ ਵੀ ਮੇਰੀ ਮਾਤਾ ਆਇਆ ਸੀ ਸਕੂਲ ਸਕੂਲੋਂ ਹਟ ਕੇ ਸੀ, ਮਿਹਨਤ ਕੀਤੀ ਆਪਾਂ।
ਹੂੰ
ਜ਼ਿਆਦਾਤਰ ਤਾਂ ਆਪਣਾ ਤੋਂ ਇਹਦਾ ਮਾਂ ਪਿਓ ਖੁਸ਼ ਸੀਗਾ ਵੀ ਮੁੰਡਾ ਮਿਹਨਤੀ ਹੈਗਾ, ਵੀ ਉਹਦਾ ਨਸ਼ਾ ਪੱਤਾ ਵੀ ਨਹੀਂ ਗਲਤ ਕਰਦਾ ਗਾ, ਚਲੋ ਕੰਮ ਕਰਦਾ, ਵੀ ਜੇ ਲੱਛਣ ਦੇ ਵਿੱਚ ਚੰਗੇ ਹੋਣ ਤਾਂ ਉਹਨੂੰ ਕਿਸੇ ਤਰ੍ਹਾਂ ਕੋਈ ਜਵਾਬ ਨਹੀਂ ਹੁੰਦਾ ਮਤਲਬ।
ਹੂੰ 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 ਤੇ ਫਿਰ ਬਈ ਹੁਣ ਜਦੋਂ ਇਹਨਾਂ ਨੇ ਰੀਲਾਂ ਤੁਸੀਂ ਬਣਾਉਣੀਆਂ ਕਦੋਂ ਸ਼ੁਰੂ ਕੀਤੀਆਂ? ਤੇ ਤੁਸੀਂ ਕੋਈ ਵੀ ਹੈ ਨਾ ਵੀ ਆਪਣੇ ਜਿਹੜੇ ਨਾਰਮਲ ਪਰਿਵਾਰ ਹੁੰਦੇ ਉਹਨਾਂ 'ਚ ਇਹ ਚੀਜ਼ਾਂ ਅਲਾਉਡ ਨਹੀਂ ਹੁੰਦੀਆਂ, ਤੇ ਤੁਹਾਨੂੰ ਵੀ ਬਹੁਤ ਕਹਿੰਦੇ ਹੋਣੇ ਆ ਵੀ ਬਈ ਆਹ ਕਿੱਧਰ ਕਿਹੜੇ ਕੰਮਾਂ ਤੇ ਲਾਤੀ ਤੂੰ।
ਹਾਂਜੀ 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 ਹਾਂ, ਇਹ ਮੈਂ ਖੁਦ ਨੂੰ ਲੜਦਾ ਹੁੰਦਾ ਸੀ ਕਿਸੇ ਟਾਈਮ ਤੇ ਜੀ,
ਹੂੰ
ਹਾਂਜੀ
ਵੀ ਤੂੰ ਕਿਉਂ ਬਣਾਉਂਦੀ ਆ ਕਰਦੀ ਆ। ਇਹ ਮੈਨੂੰ ਰੋਜ਼ ਕਹਿ ਕੇ ਕਹਿੰਦੇ ਜੀ ਮੇਰਾ ਸ਼ੌਂਕ ਆ, ਮੈਨੂੰ ਸ਼ੌਂਕ ਪੂਰਾ ਕਰ ਲੈਂਦੇ ਆਪਦਾ, ਠੀਕ ਹੈ, ਸਿਰਫ ਮੇਰਾ ਸ਼ੌਂਕ ਆ।
ਹੂੰ
ਕਹਿੰਦੇ ਮੈਨੂੰ ਇਹ ਨੀ ਨਾ ਬਹੁਤ ਹੀ ਜ਼ਿਆਦਾ ਸ਼ੌਂਕ ਆ, ਮੈਂ ਮਾਡਲ ਬਣਾਵਾਂ, ਰੀਲਾਂ ਬਣਾਵਾਂ ਬਣਾਵਾਂ ਵੀ ਮੈਂ ਵੀ ਮਸ਼ਹੂਰ ਹੋਵਾਂ, ਵੀ ਮੇਰਾ ਵੀ ਨਾਂ ਚੱਲੇ ਹਨਾ, ਵੀ ਮੈਨੂੰ ਬਣਾ ਲੈਣ ਦਿਓ, ਰਿਕੁਐਸਟ ਹੀ ਆ ਮੈਨੂੰ ਕਹਿੰਦੇ ਵੀ ਹੋਰ ਮੈਂ ਕੋਈ ਨਹੀਂ ਕਿਹਾ ਜਾਂ ਕੋਈ ਵੀ ਨਹੀਂ ਤੈਨੂੰ ਗਲਤ ਲਾਂਭਾ ਨਹੀਂ ਆਉਣ ਦਿੰਦੇ ਜੀ।
ਹੂੰ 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 ਹੂੰ
ਤਾਂ ਇਸ ਕਰਕੇ ਫਿਰ ਜੀ ਮੈਂ ਸੋਚਿਆ ਚਲੋ ਠੀਕ ਹੈ ਜੀ, ਜਿਹੜੀ ਦੀ ਖੁਸ਼ੀ ਹੈ ਫਿਰ ਆਪਾਂ ਨੂੰ ਕੀ ਕਹਿ ਸਕਦੇ। ਫਿਰ ਇਹਨੂੰ ਹੁਣ ਇਸ ਕਰਕੇ ਮੈਂ ਇਹਦਾ ਸਾਥ ਦੇਣ ਲੱਗਾ, ਚਲੋ ਬਣਾ ਲਾ, ਕੋਈ ਚੱਕਰ ਨਹੀਂ। ਇਹ ਇੱਕ ਦੋ ਰੀਲਾਂ ਪਰਿਵਾਰ ਨੇ ਵੀ ਬਣਾਈਆਂ, ਮੈਨੂੰ ਬਹੁਤ ਸ਼ੌ- ਸ਼ੌਂਕ ਘੱਟ ਆ ਬਣਾਉਣ ਦਾ, ਬਸ
ਹੂੰ ਹੂੰ
ਹਾਂਜੀ ਇਹ ਨਹੀਂ ਬਣਾਉਂਦੇ
ਉਹਦੇ ਨਾਲ ਇੱਕ ਦੋ ਰੀਲਾਂ ਹੀ ਹੋਣਗੀਆਂ ਵੱਧ ਤੋਂ ਵੱਧ ਮੇਰੀਆਂ ਜੀ।
ਹੂੰ
ਵੀ ਬਾਕੀ ਫਿਰ ਨਹੀਂ ਇਹ ਬਣਾਉਂਦੀ ਜ਼ਰੂਰ ਬਣਾਉਂਦੀ ਹੈ। ਤੇ
ਤੇ ਤੁਸੀਂ ਕਿਵੇਂ ਸ਼ੌਂਕ ਕਿਵੇਂ ਸੀਗਾ, ਬਚਪਨ ਤੋਂ ਹੀ ਸੀ?
ਹਾਂਜੀ, ਵੈਸੇ ਮੈਨੂੰ ਮਾਡਲਿੰਗ ਦਾ ਹੀ ਸ਼ੌਕ ਸੀਗਾ ਵੀ ਮੈਂ ਮਾਡਲ ਹੋਵਾਂ, ਮਤਲਬ ਮਾਡਲ ਹੀ ਦੇਖਾਂ ਮੈਨੂੰ, ਮਤਲਬ ਵਧੀਆ, ਮਤਲਬ ਮਾਡਲ ਹੀ ਬਣਨ ਦਾ ਸ਼ੌਕ ਸ਼ੁਰੂ ਤੋਂ ਹੀ ਸੀਗਾ ਜੀ।
ਹੂੰ ਹੂੰ
ਤੇ ਮੈਂ ਸ਼ੁਰੂ ਤੋਂ ਹੀ ਵੈਸੇ ਮਾਡਲ ਹੀ ਆ ਸ਼ੁਰੂ ਤੋਂ ਹੀ, ਤੇ ਬਸ ਰੀਲਾਂ ਬਣਾਉਣ ਦਾ ਵੀ ਸ਼ੌਕ ਹੀ ਸੀਗਾ।
ਹੂੰ ਹੂੰ ਤੁਹਾਨੂੰ ਜਦੋਂ ਲੋਕ ਆਂਢ ਗੁਆਂਢ ਕੋਈ ਲੰਮ ਉਹ ਕਹਿੰਦਾ ਉਦੋਂ ਫਿਰ ਕਿਵੇਂ ਕਰਦੇ ਹੋ?
ਕਹਿਣ ਤੇ ਬਥੇਰੇ ਕਹਿੰਦੇ ਆ ਜੀ, ਕਈ ਕਹਿ ਦਿੰਦੇ ਮੈਨੂੰ। ਹੁਣ ਮੈਂ ਇਸ ਤੋਂ ਇਲਾਵਾ ਜਿਸ ਨੂੰ ਜਿਵੇਂ ਤੰਦੂਰ ਦਾ ਕੰਮ ਕਰਦਾ ਸਾਂ, ਸਾਡਾ ਸਰਦੀ ਸਰਦੀ ਕੰਮ ਚੱਲਦਾ ਜੀ, ਗਰਮੀਆਂ ਦੇ ਵਿੱਚ ਜਿਵੇਂ ਕੰਮ ਬੰਦ ਹੋ ਜਾਂਦਾ ਜੀ, ਉਸ ਟਾਈਮ ਮੈਂ ਪੰਜਾਬ ਯੂਨੀਅਨ ਲੇਬਰ ਵਿੱਚ ਕੰਮ ਕਰਦਾ ਜੀ, ਪੱਲੇਦਾਰੀ ਦਾ ਜੀ।
ਹੂੰ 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 ਹੂੰ
ਇਹਦੇ ਵਿੱਚ ਕੋਈ ਸ਼ਰਮ ਹੈ ਨਹੀਂ ਜੀ, ਮਿਹਨਤ ਵਿੱਚ ਤਾਂ ਕੋਈ ਨਹੀਂ ਮਿਲਣਾ, ਦੱਸਿਆ ਹੀ ਨਹੀਂ, ਮਿਹਨਤ ਆਪਾਂ ਕਰਦੇ ਹਾਂ ਜੀ। ਦੁਨੀਆ ਨੂੰ ਜਾਣ ਤੇ ਕਈ ਬੰਦੇ ਕਹਿ- ਕਹਿੰਦੇ ਸਾਡੇ ਯਾਰ ਦੋਸਤ ਹੀ ਇਹ ਭਰਜਾਈ ਰੀਲਾਂ ਬਣਾਈ ਜਾਂਦੀ ਆ, ਰੀਲ ਆ ਗਈ ਆ, ਚੌੜ ਕਰਦੀ ਨੂੰ।
ਪਰ ਆਪਾਂ ਨੇ ਕਹਿਣਾ ਕੋਈ ਨਹੀਂ, ਸ਼ੌਂਕ ਹੈ ਜਦੋਂ ਆਪਣੇ ਨਾਲ ਆਪਣਾ ਪਰਿਵਾਰ ਸਹੀ ਹੈ ਨਾ, ਕੋਈ ਨਹੀਂ, ਬਣਾ ਲੈਂਦੇ ਨੇ, ਇਹਦੀ ਖੁਸ਼ੀ ਹੈ।
ਹੂੰ ਹੂੰ
ਜੇ ਆਪਾਂ ਇਹਦੀ ਖੁਸ਼ੀ 'ਚ ਭੰਗ ਪਾਵਾਂਗੇ ਨਾ, ਇਹਦੇ ਮਨ ਨੂੰ ਠੇਸ ਪਹੁੰਚੂਗੀ, ਇਹ ਪਤਾ ਨਹੀਂ ਕੀ ਸੋਚੂਗੀ, ਹਨਾ।
ਹੂੰ ਹੂੰ
ਜਦੋਂ ਆਪਣੇ ਨਾਲ ਹੀ ਸਹੀ ਹੈਗੀ ਹੈ ਤਾਂ ਆਪਾਂ ਨੂੰ ਕੋਈ ਇਤਰਾਜ਼ ਨਹੀਂ ਇਹਦੇ ਰੀਲਾਂ ਬਣਾਉਣ ਤੇ।
ਹੂੰ।
ਆਪਾਂ ਇਸ ਕਰਕੇ ਆਪਾਂ ਨੂੰ ਨਹੀਂ ਸ਼ੂਟ ਦਿੱਤੀ ਹੈ, ਬਣਾ ਸਕਦੇ।
ਚਲੋ ਬਈ, ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਤੁਹਾਡਾ ਇੰਨਾ ਅਣਮੁੱਲਾ ਟਾਈਮ ਦਿੱਤਾ, ਤੁਹਾਡੀ ਜ਼ਿੰਦਗੀ ਦੀ ਕਹਾਣੀ ਸਾਡੇ ਦਰਸ਼ਕਾਂ ਨਾਲ ਸ਼ੇਅਰ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ।
ਹਾਂਜੀ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।